ਵਾਹਿਗੁਰੂ ਵਾਹਿਗੁਰੂ ਜੀ ਇਕ ਵਾਹ ਨਾਨਕ ਨਹੀ ਆਏ ਬ੍ਰਹਮਤ ਗੁਰਤਮ ਦਾਸ ਨਾਮ ਦਸਾ ਹੁਈ ਸਹਾ ਸਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਾਹਿਗੁਰੂ ਪੰਜਾਬ ਵਾਟੋ ਸੱਯਾ ਦੇ ਕਲਾਈ ਦੇ ਮਾਈ ਦੇ ਅੰਦਰ ਕੀ ਤਾ ਰਾਮ ਬਿਆਰ ਜੀ No, mm -hmm. ਜੋਦਾ ਜੰਗਾ ਜੁਦਾ ਦੇ ਮਾਰਕ ਸਰ ਦਾ ਕਮਾਲ ਗੁਰੂ ਗੋਬੀ ਸਿੰਘ ਮਾਰਾ ਰੂਪਾ ਆਵੇ ਸਤ ਸ੍ਰੀ ਅਕਾਲ ਬਾਦਲਾ ਕਰਨ ਜੀ ਪੰਜਾਬ ਪਿਆਰਿਆਂ ਨੂੰ ਨਗਾਰਿਆਂ ਦੇ ਗੁੰਡੇ ਵਿੱਚ ਨਗਾਰਿਆਂ ਵਾਲੇ ਘੋੜਿਆਂ ਵਾਲੇ ਮਹਾਂਪੁਰਖਾਂ ਦੇ ਮਾਪਸਾਨਾ ਤੋਂ ਰਵਾਨਗਾ ਥੋੜਾ ਰਵਾਨਗੀ ਹੋਣ ਲੱਗੀ ਹੈ ਸਾਧ ਸੰਗਤ ਜੀ ਸ਼ਰੋਣੀ ਅਕਾਲੀ ਦਲ ਦੇ ਜੋ ਹਿੰਦੇ ਪ੍ਰੇਮ ਖਾਤ ਕਰਿਆ ਕਰੋ ਫਰੇਮ ਛੋਟਾ ਵੱਡਾ ਕਰੀਦਾ ਹੁੰਦਾ ਐ ਵੇ ਗੁਰਜੀ ਆਖਾਲ ਸਾਹਿਬ ਵਾਹਿਗੁਰਜੀ ਕੀ ਫਤਿਹ ਉਹ ਸੂਦੀ 7ਵੀਂ ਦਾ ਦਿਹਾੜਾ ਮਨਾਉਂਦੇ ਹੋਇਆ ਕਲਗੀਧਰ ਛੱਜੇ ਪਾਸ਼ਾ ਮਾਰ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਤੇ ਵਿਸ਼ਾਲ ਨਗਰ ਕੀਰਤਨ ਮਹਾਰਾਜੀ ਦੇ ਹੀ ਸ਼ਿੱਧੀ ਫੋਜਾਂ ਦੇ ਨਗਾਰਚੇ ਸਿੰਘ ਧੰਨ ਬਾਬਾ ਅਜਾਪਾਲ ਸਿੰਘ ਸਾਹਿਬ ਜੀ ਦੇ ਅਸਥਾਨ ਗੁਰਦੁਆਰਾ ਕੋੜਿਆਂ ਵਾਲਾ ਸਾਹਿਬ ਤੋਂ ਸ਼ੁਰੂ ਹੋਇਆ ਮੈਨਰ ਸਾਹਿਬ ਆਤਮ ਪ੍ਰਕਾਸ਼ ਸਿੰਘ ਜੀ ਵੈਦੀ ਉਹਨਾਂ ਦੀ ਅਗਵਾਈ ਦੇ ਵਿੱਚ ਦੇਖਰੇਖ ਦੇ ਵਿੱਚ ਇਹ ਸਾਰਾ ਨਗਰ ਕੀਰਤਨ ਸ਼ੁਰੂ ਹੋ ਰਿਹਾ ਹੈ ਜਿਦੇ ਵਿੱਚ ਮਾਣਯੋਗ ਸ਼ਖਸੀਤਾਂ ਨੇ ਆਪਣੀ ਹਾਜ਼ਰੀ ਭਰੀ ਹੈ ਤੇ ਹੁਣ ਸਾਜ ਸੰਗਤ ਜੀ ਆਬੜੀ ਸੰਗਤਾਂ ਦਾ ਜੋਸ਼ ਵੇਖ ਹੀ ਰਿਓ ਨਿਸ਼ਾਨਾ ਧੋਸਿਆ ਨਗਾਰਿਆਂ ਜਕਾਰਿਆਂ ਦੀ ਗੂੰਜ ਦੇ ਵਿੱਚ ਇਹ ਨਗਰ ਕੀਰਤਨ ਪ੍ਰਾਰambh ਹੋਇਆ ਤੇ ਇਹਨਾਂ ਦਿਨਾਂ ਦੇ ਵਿੱਚ ਹੀ ਜਿੱਦੇ ਸ਼ਿਧੀ ਪੰਦਰਵਾੜਾ ਹੈ ਉੱਥੇ ਸਹਿਬਜ਼ਾਦਾ ਨੂੰ ਵੀ ਯਾਦ ਕੀਤਾ ਜਾ ਰਿਹਾ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਸੰਗਤ ਨੂੰ ਸਾਜ ਸੰਗਤ ਜੀ ਆਪਾਂ ਜਨਵਰੀ ਦਸੰਬਰ ਦੇ ਚੱਕਰਾਂ 'ਚ ਨਹੀਂ ਪੈਣਾ ਮਹਾਰਾਜ ਦਾ ਪ੍ਰਕਾਸ਼ ਪਰੋ ਪੋ ਸੁਦੀ ਸਤਵੀਂ ਨੂੰ ਹੋਇਆ ਤੇ ਆਪਾਂ ਉਦੋਂ ਹੀ ਮਨਾਉਣਾ ਜੋ 27 ਦਸੰਬਰ ਨੂੰ ਮਨਾਇਆ ਜਾ ਰਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰਬੰਸਦਾ ਦੀ ਪੀਤਾ ਅਮਰਦੇਵ ਦਾਤੇ ਤਨਪੁਰ ਸਾਹਿਬ ਦਾ ਪ੍ਰਕਾਸ਼ ਜਿਹੜਾ ਪੰਥ ਬਣਾਇਆ। ਬੇਰੀ ਭਾਵਨਾ ਦੇ ਨਾਲ ਸੇਵਾ ਕਰਨ ਲਈ ਉਹਨਾਂ ਨੂੰ ਵਧਾਈ ਹੈ। ਉਥੇ ਆਓ ਆਪਾਂ ਉਸ ਸਤਿਗੁਰ ਸੱਚੇ ਪਾਤਸ਼ਾਹ ਦੇ ਕੀਤੇ ਪਰਕਾਰਾਂ ਦਾ ਦੇਨ ਤੈ ਦੇਸਾਂ ਦੀ ਕੌਮ ਸਵਾਸਾ ਸ਼ੁਕਰਾਨਾ ਕਰ ਸਕਦੇ ਸਰਬਤਨ ਦੀ ਪੀਤਾ ਦਾ। ਇਸ ਮੌਕੇ ਦੇ ਉੱਪਰ ਸਭ ਨੂੰ ਬੇਨਤੀ ਆਓ ਅਮਰਤਾਰੀ ਹੋਈਏ ਆਪਣੇ ਤੀਆਂ ਪੁੱਤਰਾਂ ਨੂੰ ਗੁਰੂ ਨਾਲ ਜੋੜੀਏ। ਗੁਰੂ ਦੇ ਬੰਦੇ ਬਣੀਏ ਬੰਦੇ ਬੰਦੇ ਨਾ ਬਣੀਏ ਤਨ ਸ਼੍ਰੀ ਉਰਾਨਸਾ ਤੋਂ ਸੇਧ ਲੈ ਕੇ ਜਿੰਦੀ ਬੀਤ ਕਰੀ ਇਹ ਸਾਡੇ ਸੰਗਤ ਦੀ ਬੇਨਤੀ ਹੈ ਤੇ ਸਭ ਨੂੰ ਵਧਾਈਆ ਜੀ ਕੋਈ ਪ੍ਰਕਾਸ਼ ਦਾੜੇ ਪਾ ਚਾਦੇ ਅੱਜ ਸਰਬਦਾਨੀ ਇਹਨਾਂ ਨੇ ਫੌਮ ਦੇ ਉੱਤੋਂ ਆਪਣੇ ਚਾਹੇ ਲਾਲ ਸਾਰਾ ਪਿਤਾ ਦੀ ਸਰਦਾਨ ਸਾਰਾ ਕੁਝ ਹੀ ਦਾਨ ਕਰਤਾ ਸਰਬੰਸ ਦਾ ਬਲੀਦਾਨ ਕਰਤਾ ਤੋਂ ਅੱਜ ਉਹਨਾਂ ਦਾ ਪ੍ਰਕਾਸ਼ ਸੁਸ ਨੂੰ ਬਹੁਤ ਛਾ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਹੀ ਬਨਾ ਰਿਹਾ ਹੈ ਕੋਈ ਘਰ ਹੈ ਜਾਨੀ ਹੋਣਾ ਕੋਈ ਢਿੜਾ ਹੈ ਜਾਨੀ ਹੋਣਾ ਕੋਈ ਪਿੰਡ ਹੈ ਜਾਨੀ ਕੋਈ ਸ਼ਹਿਰ ਹੈ ਜਿੱਥੇ ਨਾਮ ਆਇਆ। ਸੋ ਆਓ ਆਪਾਂ ਸਾਰੇ ਰੜ ਕੇ ਗੁਰੂ ਆਲੇ ਬਣੀਏ ਜੁਨਾ ਓਟ ਆਸਾ ਲਈਏ ਅੰਮ੍ਰਿਤ ਦੇ ਦਾਤੇ ਤੇ ਆਪਾਂ ਵੀ ਅੰਮ੍ਰਿਤ ਛੱਕ ਕੇ ਗੁਰੂ ਸਿੱਖ ਬਣੀਏ ਜੁਨਾ ਓਟ ਆਸਾ ਲਈਏ ਸੋ ਮੈਂ ਸਾਰੀ ਸੰਗਤ ਨੂੰ ਅੱਜ ਦਿਨ ਦੇ ਉੱਤੇ ਲੱਖ ਲੱਖ ਵਧਾਈ ਦਿਨਾ ਪ੍ਰਮਾਤਮਾ ਅਗੇ ਵਹਿਗਰੂ ਅਗੇ ਗੁਰੂ ਗੋਬਿੰਦ ਸਿੰਘ ਜੀ ਕੇ ਰਾਸ ਕਰਨਾ ਕਿ ਤੁਹਾਨੂੰ ਹਿੰਮਤ ਦੇ ਤਾਕਤ ਦੇ ਅਸੀਂ ਗੁਰਪੰਥਾ ਸਾਧ ਜੈ ਜੈਕਾਰ ਕਰਦਾ। ਬਹੁਤ ਵੱਡੀ ਬਖਸ਼ਿਸ਼ ਹੈ ਕਿ ਗੁਰੂ ਪਾਤਸ਼ਾਹ ਦਾ 50 ਦਿਹਾੜਾ ਮਨਾਉਣ ਵਾਸਤੇ ਗੁਰਦੁਆਰਾ ਘੋੜਿਆਂ ਵਾਲੇ ਸਾਰੇ ਪ੍ਰਬੰਧਕ ਜੀਵਾਂ ਨੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸਾਲਾਨਾ ਗੁਰੂ ਸਾਹਿਬ ਦਾ ਜਿਹੜਾ ਆਮਦਨ ਦਿਨ ਲੈ ਕੇ ਨਗਰ ਕੀਰਤ ਕਢਿਆ ਜਾਂਦਾ ਹੈ 90 ਦੀ ਸਾਰੀ ਸੰਗਤ ਜਿਹੜੀ ਹੈਗੇ ਵੱਡੇ ਅਥਾਹ ਵਿੱਚ ਆਈਆਂ ਕਿਉਂਕਿ ਜਿੱਥੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ ਗੁਰੂ ਪਾਤਸ਼ਾਹ ਦੇ ਲਾਲਾਂ ਦੇ ਉੱਥੇ ਬਹੁਤ ਵੱਡੀ ਸੰਗਤ ਉਸ ਪਾਸੇ ਵੀ ਗਈ ਹੋਈ ਹੈ ਸੋ ਨਗਰ ਦੀ ਸੰਗਤ ਵਧ ਪਾਤੀ ਹੈ ਕਿਉਂਕਿ ਇਹਨਾਂ ਨੇ ਗੁਰੂ ਪਾਤਸ਼ਾਹ ਦਾ ਅੰਮ੍ਰਿਤਸਰ ਨੂੰ ਮਨਾ ਕੇ ਤੇ ਅੱਜ ਆਪਾਂ ਤੁਸੀਂ ਪ੍ਰਾਪਤ ਕਰ ਰਹੇ ਹਾਂ ਕਿ ਨਗਰ ਕੀਰਤਨ ਵਕੜੀਆਂ ਪਨੇ ਥਾਵਾਂ ਤੋਂ ਹੁੰਦਾ ਹੈ ਪੂਰੇ ਸ਼ਹਿਰ ਦੇ ਵਿੱਚੋਂ ਤੇ ਸ਼ਾਮ ਨੂੰ ਫਿਰ ਵਾਪਸ ਇਸ ਇਤਾਨ ਤੇ ਆਏਗਾ ਸੋ ਸੁਮਤੀਆਂ ਸੰਗਤਾਂ ਵਡਭਾਗੀ ਨੇ ਕਿ ਗੁਰੂ ਪਾਤਸ਼ਾਹ ਦੀਆਂ ਰਹਿਮਤਾ ਬਖਸ਼ਿਸ਼ਾਂ ਆਪਣੀ ਛੋਲੀ ਵਿੱਚ ਪਾਉਣ ਦੀਆਂ ਸੋ ਸਾਰੀਆਂ ਸਰਦਾਰਾਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਲਾਲਾਂ ਦੇ ਸ਼ਹੀਦੀ ਨੂੰ ਵੀ ਯਾਦ ਕਰਨ ਵਾਸਤੇ ਗੁਰੂ ਪਾਤਸ਼ਾਹ ਦੇ ਤੇ ਆਪਾਂ ਸਾਰੇ ਜਿਹੜੇ ਲੋਕ ਆ ਉਹਨਾਂ ਨੂੰ ਵੀ ਮਨਾ ਰਹੇ ਹਾਂ ਤੇ ਗੁਰੂ ਪਾਤਸ਼ਾਹ ਦੇ ਕਿਉਂਕਿ ਗੁਰੂ ਪਾਤਸ਼ਾਹ ਆਪ ਵੀ ਕਲਾਕਾਰ ਹਨ ਉਹਨਾਂ ਨੇ ਕਹਾਣੀ ਵਰਤਾਈ ਇੱਕ ਪਾਸੇ ਉਹਨਾਂ ਦਾ ਆਮਦ ਪਰਬ ਮਨਾ ਰਿਹਾ ਤੇ ਇੱਕ ਪਾਸੇ ਸਾਹਿਬ ਜੰਦਾ ਦੀ ਸ਼ੀਧੀ ਮਨਾ ਰਿਹਾ ਸੋ ਸੰਤ ਤਈ ਅਜਿਹਾ ਤਾਂ ਤਾਂ ਸਾਧਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਆ ਦਾ ਜੋ ਪ੍ਰਕਾਸ਼ ਦਿਹਾੜਾ ਸਮੁੱਚੇ ਸੰਸਾਰ ਵਿੱਚ ਉਦੀ ਸਰਦਾ ਤੇ ਸਤਕਾਰ ਨਾਲ ਮਨਾਇਆ ਜਾ ਰਿਹਾ ਤੇ ਸਮੁੱਚੀਆਂ ਹੀ ਸੰਗਤਾਂ ਜਿੱਥੇ ਤਾਂ ਤਾਂ ਸਾਧਗੁਰੂ ਗੋਬਿੰਦ ਸਿੰਘ ਮਹਾਰਾਜ ਜਿਆ ਦਾ ਜੋ ਕੌਮ ਲਈ ਆਪਨਾ ਸਰਵਾਰਥ ਸਿਦਾਨ ਕੀਤਾ ਉਹਨਾਂ ਨੂੰ ਯਾਦ ਕਰ ਰਹੇ ਆ ਅਤੇ ਅੱਜ ਉਹਨਾਂ ਮਹਾਨ ਸਤਿਗੁਰਾਂ ਦੀ ਜਿਨ੍ਹਾਂ ਦੀ ਕਿਰਪਾ ਤੇ ਮਿਹਰ ਦਾ ਸਦਕਾ ਅੱਜ ਜੋ ਨਾਲ ਕੀਰਤਨਾ ਹੈ ਜੋ ਬਾਰੇ ਪ੍ਰਕਾਰ ਦਿਹਾੜੇ ਨਿਸ਼ਬੰਧ ਦੇ ਵਿੱਚ ਕੋਟਵਾਰਾ ਕੋੜਿਆ ਵਾਲੇ ਤੋਂ ਲੰਘ ਰਿਹਾ ਹੈ ਚੱਲ ਚੱਡ ਰਿਹਾ ਹੈ ਇੱਥੇ ਆ ਕੇ ਸਮਾਪਤੀ ਹੋਵੇਗੀ ਪੂਰੀ ਆਪੇ ਹਲਕੇ ਦੀ ਸੰਗਤਾਂ ਮਦੂਰਾ ਸਾਰਦਾ ਸਤਿਕਾਰ ਭੇਟ ਕੀਤਾ ਜਾ ਰਿਹਾ ਹੈ ਤੇ ਤਨਤਨ ਸਤਿਗੁਰੂ ਗ੍ਰੰਥ ਸਾਹਿਬ ਜੀ ਉਹ ਛਤ ਪੂਰੀ ਦਿਆ ਮਿਹਰ ਦਾ ਥਰਕਾ ਇਹ ਨਗਰ ਕੀਰਤਨ ਆਰਾਮ ਹੋਵੇਗਾ ਤੇ ਪੰਜ ਪੈਰਾਂ ਦੀ ਗਲਵਾਈ ਵਿੱਚ ਨਗਰ ਕੀਰਤਨ ਚੱਲੇਗਾ ਤੇ ਸਾਰੇ ਸਹਿਰ ਵਿੱਚ ਵੀ ਜੇੜਾ ਲਾ ਕੇ ਸਾਮ ਨੂੰ ਕੀਤੀ ਸਮਾਪਤੀ ਘੋੜਿਆਲੇ ਕੋਤਵਰ ਸਾਹਿਬ ਜੀ ਦੇ ਇਸ ਮੁਕਿਆ ਸੰਗਤਾਂ ਨੂੰ ਬਹੁਤ ਬਹੁਤ ਸਰਕਾਰ ਦੇ ਅਤੇ ਨਿਮ ਮਵਾਰਕਾਂ ਸਾਧੂ ਨੂੰ ਸਾਰੇ ਸੰਗਤ ਤੇ ਕਿਰਪਾ ਦਿਆ ਮਿਹਰ ਕਰਨ ਤੇ ਆਪਣੇ ਜੋ ਉਪਦੇਸ਼ ਨੇ ਨਾ ਦੇ ਚੱਲਦੇ ਸਾਨੂੰ ਬਲ ਬ ਦਿੱਤੇ ਹਿੰਮਤ ਬਖਸ਼ਣ ਤੇ ਕਾਉਮ ਨੂੰ ਚੜ੍ਹਦੀ ਕਲਾ ਬਖਸ਼ਣ ਵਾਹਿਗੁਰੂ ਟੀਕਾ ਖਾਲਸਾ ਵਾਹਿਗੁਰੂ ਟੀਕਾ ਅੱਜ ਸਾਡੇ ਸ਼ਹਿਰ ਮੌਸਿਆਂ ਦਾ ਜਿਨ੍ਹਾਂ ਨੇ ਤੇ ਹਾਜ਼ਰੀ ਭਰ ਕੇ ਤੁਸੀਂ ਪਾਸ਼ਾ ਦਾ ਸ਼ਰਧਾ ਸਤਿਕਾਰ ਦਾ ਮਾਣਿਆ ਜਾ ਰਿਹਾ ਹੈ ਸਾਰੀ ਪ੍ਰੈਸ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵੱਡਾ ਪ੍ਰਸਾਦਾ ਕੀਤਾ ਇਸ ਨਗਰੇ ਦੇ ਨਿਸ਼ਾਨ ਨੂੰ ਵਧਾਇਆ ਵਾਹਿਗੁਰੂ ਟੀਕਾ ਖਾਲਸਾ ਵਾਹਿਗੁਰੂ ਟੀਕਾ